ਸੋ ਮੈਂ ਅਪੀਲ ਕਰਨੀ ਚਾਹੁੰਦਾ ਆਪਣੀ ਈਸਾਈ ਲੀਡਰਸ਼ਿਪ ਦੇ ਜਿੰਨੇ ਵੀ ਆਗੂ ਨੇ ਕਿ ਮੈਨੂੰ ਰਾਤ ਦਰਸ਼ਨ ਹੋਇਆ ਤੇ ਖੁਦਾਵੰਦ ਨੇ ਮੈਨੂੰ ਦਰਸ਼ਨ ਦੇ ਵਿੱਚ ਕਿਹਾ ਕਿ ਜਿਹੜੇ ਧਾਰਮਿਕ ਅਕੀਦੇ ਦੇ ਜਿਹੜੇ ਪ੍ਰਚਾਰਕ ਨੇ, ਉਹ ਹੁਣ ਐਜ਼ ਏ ਲੀਡਰ ਪੋਲੀਟੀਸ਼ੀਅਨ ਦੇ ਵਿੱਚ ਆ ਕੇ ਆਪਣਾ ਜ਼ੋਰ ਜਿਹੜਾ ਉਹ ਅਜਮਾਉਣਗੇ, ਕਿ ਮੈਂ ਉਹਨਾਂ ਨੂੰ ਆਪਣੇ ਰਾਜ ਭਾਗ ਦੇ ਵਿੱਚੋਂ ਹੁਣ ਬਾਹਰ ਕੱਢਣ ਲੱਗਿਆ ਤੇ ਤੁਸੀਂ ਜਿੰਨੇ ਪ੍ਰਧਾਨ ਲੋਕ ਨੇ, ਉਹ ਹੁਣ ਬਾਈਬਲ ਫੜ ਕੇ ਮੇਰੇ ਰਾਜ ਦੇ ਲਈ, ਮੇਰੇ ਰਾਜ ਦੀ ਤਰੱਕੀ ਦੇ ਲਈ ਆਪਣਾ ਜਿਹੜਾ ਪ੍ਰਚਾਰ ਆ ਉਹਨੂੰ ਕਰਨ। ਸੋ ਮੈਂ ਬੇਨਤੀ ਵੀ ਕਰਨੀ ਚਾਹੁੰਦਾ ਆ ਆਪਣੇ ਲੀਡਰ, ਗੁਰਦਾਸਪੁਰ ਤੋਂ ਮੇਰਾ ਵੱਡਾ ਭਰਾ ਪੀਟਰ ਮਸੀਹ ਚੀਦਾ ਜੀ, ਆਰਿਫ ਚੌਹਾਨ ਜੀ।
ਹਾਲੇਲੂਇਆ। Vishal Ramdasia ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ ਅੱਗੇ ਜਾ ਕੇ। ਅਗਰ ਤੁਸੀਂ ਇਸ ਵੀਡੀਓ ਨੂੰ ਲਾਸਟ ਤੱਕ ਦੇਖੋਗੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਇਸ ਵੀਡੀਓ ਦੇ ਟੌਪਿਕ ਦੇ ਬਾਰੇ ਕਿ ਜਿੱਦਾਂ ਕਿ ਸਾਡੇ ਬ੍ਰਦਰ ਜੋ ਕਿ ਪੀਟਰ ਮਸੀਹ ਜੀ, ਤੁਸੀਂ ਜਾਣਦੇ ਹੋਵੋਗੇ ਇਹਨਾਂ ਨੂੰ, ਜੋ ਕਿ ਪਰਮੇਸ਼ਰ ਦੇ ਦਰਸ਼ਨ ਦੇ ਰਾਹੀਂ ਜੋ ਕਿ ਇਹਨਾਂ ਨੇ ਕੁਝ ਸੰਦੇਸ਼ ਨੂੰ ਪਾਇਆ ਔਰ ਉਸ ਦਰਸ਼ਨ ਨੂੰ ਜੋ ਕਿ ਸਭ ਲੋਕਾਂ ਦੇ ਨਾਲ ਇਹ ਆਪਣੀ ਵੀਡੀਓ ਦੇ ਵਿੱਚ ਜੋ ਕਿ ਸਾਂਝਾ ਕਰ ਰਹੇ ਨੇ, ਕਿਉਂਕਿ ਤੁਸੀਂ ਜਾਣਦੇ ਹੋ ਕਿ ਲਗਾਤਾਰ ਹੀ ਪੁਰਾਣੇ ਸਮੇਂ ਤੋਂ ਲੈ ਕੇ ਸਾਡਾ ਪ੍ਰਭੂ ਯੀਸ਼ੂ ਮਸੀਹ, ਸਾਡਾ ਖੁਦਾਵੰਦ, ਜੋ ਕਿ ਆਪਣੇ ਨਬੀਆਂ ਦੇ ਉੱਤੇ, ਆਪਣੇ ਲੋਕਾਂ ਦੇ ਉੱਤੇ ਜੋ ਕਿ ਆਉਣ ਵਾਲੀ ਵਿਪੱਤੀਆਂ ਨੂੰ, ਆਉਣ ਵਾਲੇ ਕੁਛ ਜੋ ਕਿ ਹੋਣ ਵਾਲੇ ਕੰਮਾਂ ਨੂੰ ਆਪਣੇ ਲੋਕਾਂ ਦੇ ਉੱਤੇ ਜ਼ਾਹਿਰ ਕਰਦਾ, ਲੋਕਾਂ ਨੂੰ ਚੇਤਾਵਨੀ ਦੇਣ ਵਾਸਤੇ। ਇਸੇ ਤਰ੍ਹਾਂ ਜੋ ਕਿ ਇਸ ਬ੍ਰਦਰ ਦੇ ਰਾਹੀਂ ਵੀ ਜੋ ਕਿ ਪਰਮੇਸ਼ਰ ਨੇ ਇੱਕ ਸੰਦੇਸ਼ ਦਿੱਤਾ, ਬ੍ਰਦਰ ਨੂੰ ਦਰਸ਼ਨ ਦੇ ਕੇ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਲੋਕਾਂ ਤੱਕ ਇੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਆਓ ਅਸੀਂ ਉਸ ਮੈਸੇਜ ਨੂੰ ਸੁਣਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ, ਕਿਉਂਕਿ ਇਸ ਵੀਡੀਓ ਦੇ ਵਿੱਚ ਬਹੁਤ ਹੀ ਇੰਪੋਰਟੈਂਟ, ਬਹੁਤ ਹੀ ਖਾਸ ਜੋ ਕਿ ਮਸੀਹ ਲੋਕਾਂ ਦੇ ਲਈ, ਮਸੀਹ ਲੀਡਰਾਂ ਦੇ ਲਈ, ਜੋ ਮਸੀਹ ਦੇ ਕੰਮਾਂ ਦੇ ਲਈ ਅੱਗੇ ਆ, ਜੋ ਮਸੀਹ ਦੇ ਵਿੱਚ ਲੀਡਰ ਬਣੇ ਹੋਏ ਨੇ, ਉਹਨਾਂ ਦੇ ਲਈ ਬਹੁਤ ਹੀ ਜੋ ਕਿ ਖਾਸ ਮੈਸੇਜ ਦਿੱਤਾ ਗਿਆ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਔਰ ਆਓ ਅਸੀਂ ਵੀਡੀਓ ਨੂੰ ਸੁਣਦੇ ਹਾਂ।
ਹਾਲੇਲੂਇਆ, ਸਭ ਨੂੰ ਜੈ ਮਸੀਹ ਕੀ। ਸੋ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਮੇਰੀ ਨਾਲ ਦੀ ਨਾਲ ਇਸ ਲਾਈਵ ਨੂੰ ਸ਼ੇਅਰ ਕਰਦੇ ਜਾਇਓ ਅੱਗੇ ਤੋਂ ਅੱਗੇ। ਲਾਈਵ ਤਾਂ ਵੈਸੇ ਮੈਂ ਸਵੇਰੇ 9:30 ਵਜੇ ਹੋਣਾ ਸੀਗਾ, ਪਰ ਕੁਝ ਰੁਝੇਵਿਆਂ ਕਰਕੇ ਮੈਂ ਲਾਈਵ ਨਹੀਂ ਹੋ ਸਕਿਆ, ਸੋ ਉਹਦੇ ਲਈ ਖਿਮਾ ਦਾ ਜਾਚਕ ਹਾਂ। ਸੋ ਮੈਂ ਤੁਹਾਡੇ ਨਾਲ ਇੱਕ ਆਪਣਾ ਦਰਸ਼ਨ ਜੋ ਮੈਨੂੰ ਰਾਤ ਹੋਇਆ, ਉਹਦੇ ਬਾਰੇ ਦੱਸਣਾ ਚਾਹੁੰਦਾ।
ਕਿ ਪੰਜਾਬ ਦੇ ਵਿੱਚ ਜਿਹੜੀ ਈਸਾਈ ਰਾਜਨੀਤੀ ਆ, ਈਸਾਈ ਲੀਡਰਸ਼ਿਪ ਆ, ਕਿ ਉਹ ਕਿਸ ਤਰੀਕੇ ਦੇ ਨਾਲ ਖਤਮ ਹੋ ਰਹੀ ਆ ਜਾਂ ਉਹਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਆ, ਉਹ ਚਾਹੇ ਏਜੰਸੀਆਂ ਵੱਲੋਂ ਲਾ ਲਓ ਤੇ ਚਾਹੇ ਕੁਝ ਆਪਣੇ ਹੀ ਬੰਦਿਆਂ ਵੱਲੋਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਖਤਮ ਕਰਨ ਦੀਆਂ। ਸੋ ਮੈਂ ਅਪੀਲ ਕਰਨੀ ਚਾਹੁੰਦਾ ਆਪਣੀ ਈਸਾਈ ਲੀਡਰਸ਼ਿਪ ਦੇ ਜਿੰਨੇ ਵੀ ਆਗੂ ਨੇ ਕਿ ਮੈਨੂੰ ਰਾਤ ਦਰਸ਼ਨ ਹੋਇਆ ਤੇ ਖੁਦਾਵੰਦ ਨੇ ਮੈਨੂੰ ਦਰਸ਼ਨ ਦੇ ਵਿੱਚ ਕਿਹਾ ਕਿ ਜਿਹੜੇ ਧਾਰਮਿਕ ਅਕੀਦੇ ਦੇ ਜਿਹੜੇ ਪ੍ਰਚਾਰਕ ਨੇ, ਉਹ ਹੁਣ ਐਜ਼ ਏ ਲੀਡਰ ਪੋਲੀਟੀਸ਼ੀਅਨ ਦੇ ਵਿੱਚ ਆ ਕੇ ਆਪਣਾ ਜ਼ੋਰ ਜਿਹੜਾ ਉਹ ਅਜਮਾਉਣਗੇ, ਕਿ ਮੈਂ ਉਹਨਾਂ ਨੂੰ ਆਪਣੇ ਰਾਜ ਭਾਗ ਦੇ ਵਿੱਚੋਂ ਹੁਣ ਬਾਹਰ ਕੱਢਣ ਲੱਗਿਆ ਤੇ ਤੁਸੀਂ ਜਿੰਨੇ ਪ੍ਰਧਾਨ ਲੋਕ ਨੇ, ਉਹ ਹੁਣ ਬਾਈਬਲ ਫੜ ਕੇ ਮੇਰੇ ਰਾਜ ਦੇ ਲਈ, ਮੇਰੇ ਰਾਜ ਦੀ ਤਰੱਕੀ ਦੇ ਲਈ ਆਪਣਾ ਜਿਹੜਾ ਪ੍ਰਚਾਰ ਆ ਉਹਨੂੰ ਕਰਨ। ਸੋ ਮੈਂ ਬੇਨਤੀ ਵੀ ਕਰਨੀ ਚਾਹੁੰਦਾ ਆ ਆਪਣੇ ਲੀਡਰ, ਗੁਰਦਾਸਪੁਰ ਤੋਂ ਮੇਰਾ ਵੱਡਾ ਭਰਾ ਪੀਟਰ ਮਸੀਹ ਚੀਦਾ ਜੀ, ਆਰਿਫ ਚੌਹਾਨ ਜੀ, ਐਲਬਰਟ ਦੂਆ ਜੀ, ਰਕੇਸ਼ ਵਿਲੀਅਮ ਜੀ, ਰੋਸ਼ਨ ਜੋਸਫ ਜੀ, ਤਰਸੇਮ ਸਹੋਤਾ ਜੀ, ਸਨਾਵਰ ਭੱਟੀ ਜੀ ਤੇ ਹਮੀਦ ਮਸੀਹ ਜੀ ਅਤੇ ਹੋਰ ਵੀ ਜਿੰਨੇ ਨਾਮ ਬਨਾਮ ਜੋ ਈਸਾਈ ਲੀਡਰਸ਼ਿਪ ਦੇ ਵਿੱਚ ਸਰਗਰਮ ਨੇਤਾ ਨੇ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਆਪਣੀ ਲੀਡਰੀ ਛੱਡ ਕੇ, ਬਾਈਬਲ ਹੱਥ ਦੇ ਵਿੱਚ ਫੜ ਕੇ ਕਿਉਂ ਨਾ ਆਪਾਂ ਪ੍ਰਭੂ ਯਿਸੂ ਮਸੀਹ ਜੀ ਦਾ ਜਿਹੜਾ ਪ੍ਰਚਾਰ ਆ ਉਹਨੂੰ ਕਰੀਏ, ਕਿਉਂਕਿ ਜੋ ਸਾਡਾ ਅੱਜ ਦਾ ਜਿਹੜਾ ਧਾਰਮਿਕ ਅਕੀਦਾ ਆ, ਉਹ ਇਹ ਸਮਝਦਾ ਆ ਕਿ ਅਸੀਂ ਸ਼ਾਇਦ ਇਹਨਾਂ ਲੀਡਰਾਂ ਤੋਂ ਖੁਸ਼ ਨਹੀਂ ਆ ਜਾਂ ਉਹ, ਸੌਰੀ, ਥੋੜੀ ਜਿਹੀ ਡਿਸਟਰਬੈਂਸ ਆ ਗਈ ਸੀ। ਸੋ ਮੈਂ ਗੱਲ ਕਰਨੀ ਚਾਹੁੰਦਾ ਕਿ ਜੇ ਆਪਾਂ ਬਾਈਬਲ ਦੀ ਗੱਲ ਕਰੀਏ ਤਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਮਹਾਯਾਜਕ ਹੁੰਦੇ ਸੀ, ਉਹਨਾਂ ਨੇ ਸਮੇਂ-ਸਮੇਂ ਦੇ ਵਿੱਚ ਆਪਣੇ ਪ੍ਰਧਾਨ ਯਾਜਕਾਂ ਨੂੰ ਆਪਣੇ ਸਮਾਜ ਦੀ ਭਲਾਈ ਦੇ ਲਈ ਕੰਮ ਕਰਨ ਦੇ ਲਈ ਠਹਿਰਾਇਆ। ਪਰ ਜਿਹੜਾ ਸਾਡਾ ਅੱਜ ਦਾ ਜਿਹੜਾ ਪ੍ਰੀਸਟ ਆ ਜਾਂ ਕੁਝ ਜਿਹੜੇ ਲੋਕ ਪੋਲੀਟੀਕਲ ਮਾਈਂਡ ਦੇ ਨੇ, ਉਹ ਇਹ ਸਮਝਦੇ ਨੇ ਕਿ ਸਾਨੂੰ ਕਿਸੇ ਪ੍ਰਧਾਨ ਦੀ ਕੋਈ ਜ਼ਰੂਰਤ ਨਹੀਂ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਆਪਣੇ ਜਿੰਨੇ ਵੀ ਮੇਰੇ ਵੀਰ ਈਸਾਈ ਰਾਜਨੀਤੀ ਦੇ ਵਿੱਚ ਸਰਗਰਮ ਨੇ, ਕਿ ਆਪਾਂ ਰਲ ਕੇ ਪਰਮੇਸ਼ਵਰ ਦੇ ਰਾਜ ਨੂੰ ਅੱਗੇ ਲੈ ਕੇ ਜਾਈਏ ਔਰ ਅੱਗੇ ਵਧਾਈਏ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਮੇਰੇ ਵੀਰ NRI ਨੇ, ਜੇ ਉਹਨਾਂ ਨੇ ਵੀ ਸ਼ਾਇਦ ਕਿਤੇ ਨਾ ਕਿਤੇ ਇਹ ਲੱਗਦਾ ਹੋਏਗਾ ਉਹਨਾਂ ਨੂੰ ਵੀ ਕਿ ਸਾਨੂੰ ਜਿਹੜੀ ਪੰਜਾਬ ਦੀ ਜਿਹੜੀ ਸਿਆਸਤ ਆ, ਜਿਹੜੀ ਰਾਜਨੀਤੀ ਆ, ਕਿ ਇਹਦੇ ਵਿੱਚ ਸ਼ਾਇਦ ਉਹਨਾਂ ਨੂੰ ਵੀ ਕੋਈ ਜਿਹੜਾ ਕੋਈ ਯੋਗ ਬੰਦਾ ਨਹੀਂ ਲੱਭਿਆ ਕਿ ਜਿਨ੍ਹਾਂ ਨੂੰ ਉਹ ਠਹਿਰਾ ਸਕਣ ਜਾਂ ਗੁਰਦਾਸਪੁਰ ਦੇ ਵਿੱਚ ਉਹਨਾਂ ਨੂੰ ਉਹ ਕੈਂਡੀਡੇਟ ਖੜਾ ਕਰ ਸਕਣ। ਚਲੋ, ਅੱਛੀ ਗੱਲ ਆ ਕਿ ਸਾਡੇ ਜਿਹੜਾ ਸਮਾਜ ਦੀ ਗੱਲ ਉਹ ਹੋਣੀ ਚਾਹੀਦੀ ਆ ਔਰ ਹੋਵੇ ਵੀ, ਵਧੀਆ ਗੱਲ ਆ। ਪਰ ਮੈਂ ਆਪਣੇ ਜਿਹੜੇ ਧਾਰਮਿਕ ਅਕੀਦੇ ਦੇ ਜਿਹੜੇ ਪ੍ਰਚਾਰਕ ਨੇ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵਧੀਆ ਪਰਫਾਰਮ ਕਰੋ ਔਰ ਸਮਾਜ ਦੇ ਨਾਲ ਵਧੀਆ ਤਾਲਮੇਲ ਬਣਾ ਕੇ ਹਰ ਇੱਕ ਵਰਗ ਦੀ ਗੱਲ ਕਰੋਗੇ। ਸੋ ਮੈਂ ਆਪਣੇ ਲੀਡਰਾਂ ਨੂੰ ਵੀ ਇੱਕ ਵਾਰ ਫਿਰ ਅਪੀਲ ਕਰਨੀ ਚਾਹੁੰਦਾ ਕਿ ਕਿਉਂ ਨਾ ਆਪਾਂ ਪਰਮੇਸ਼ਵਰ ਦੇ ਰਾਜ ਦੇ ਲਈ ਕੰਮ ਕਰੀਏ ਤੇ ਪਰਮੇਸ਼ਵਰ ਸਾਡੇ ਤੋਂ ਖੁਸ਼ ਜ਼ਰੂਰ ਹੋਵੇਗਾ। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਲੈਣਾ ਚਾਹੁੰਦਾ ਹਾਂ ਔਰ ਮਾਫੀ ਮੰਗਦਾ ਜੇ ਮੇਰੀ ਗੱਲ ਦੇ ਨਾਲ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਠੇਸ ਪਹੁੰਚੀ ਆ, ਤਾਂ ਮੈਂ ਖਿਮਾ ਦਾ ਯਾਚਕ ਹਾਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਲੈਣਾ। ਸਭ ਨੂੰ ਜੈ ਮਸੀਹ ਕੀ।